परिवार तो परिवार नोपन मिलन आई सी एक पर मिनट काली कर, कर, तो तो ना करो यार अच्छा केस जेड़ा सीगा पहला ब्लाइंड सीगा केस ट्रेस हो गया लोग आइडेंटिफाई हो गए वजह रंजिश भी पता लग गई है टीम्स सीआईडी टीम्स जोन वन एसपी साहब दे जुड़ी टीम्स हैं वो फैली हुई है जल्दी बंदे बंदे नु आपा जो सर इन्होंने क्या सी काल की बंदी खोज की थी दी, वो दी, वो दी, नहीं ओ आई एम नॉट अवेयर ऑफ दैट तो सी बात तो हां वो तो बिल्कुल मैं परिवार को भी मिलना सीगा ते पुलिस हुन तक जेड़ा कर चुकी है वो दसना सी मतलब एक्यूज को गिरफ्तार कर लेता के कुछ एक्यूज जिदा के इसते मुकदमा दर्ज है देखो जी एक्यूज जेड़े हैं वो आइडेंटिफाई हुए हैं पहले क्यों आइडेंटिफाइड नहीं सी गए आइडेंटिफाई हो गए टोटल किन्ने सी गए किधरों आए केड़े मोटरसाइकिल से आए वी नो ईच एंड एवरीथिंग कौन किथे रहंदा है

ਇਹ 24 ਘੰਟੇ ਦੇ ਵਿੱਚ ਜੇ ਪ੍ਰਸ਼ਾਸਨ ਸਾਨੂੰ ਕੋਈ ਰਿਜ਼ਲਟ ਨਹੀਂ ਦੱਸੇਗਾ ਤੇ 29 ਤਰੀਕ ਨੂੰ ਜਿਹੜੀ ਆ ਉਹ ਪੂਰਾ ਲੁਧਿਆਣਾ ਬੰਦ ਹੋਵੇਗਾ। ਤੋਂ ਸਾਡੇ ਬੜੇ ਹੀ ਸਤਕਾਰਯੋਗ ਜੋ ਕਮੇਟੀ ਸੀ ਵੀਰ ਵਿਜੇ ਦਾਨਵ ਜੀ, ਵੀਰ ਅਸ਼wini ਸੋਤਾ ਜੀ, ਵੀਰ ਨਿਵੇਸ਼ ਤਖਾਨੀ ਔਰ ਵੀਰ ਬਿੱਟਾ ਜੀ ਔਰ ਆਨੰਦ ਕੁਸ਼ੋਰ ਜੀ ਔਰ ਮੈਂ ਅਸੀਂ ਸਾਰੇ ਲਗਭਗ ਡੇਢ ਘੰਟਾ ਪੁਲਿਸ ਕਮਿਸ਼ਨਰ ਲੁਧਿਆਣੇ ਦੇ ਨਾਲ ਅਤੇ ਜਿਹੜੀ ਉਹਨਾਂ ਦੀ ਪੂਰੀ ਸਮੂਚੀ ਟੀਮ ਹੈ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਹੋਈ ਔਰ ਅਸੀਂ ਸਾਰਿਆਂ ਨੇ ਡਿਬਾਡ ਕੀਤੀ ਕਿ ਜੋ ਸਾਡੇ ਚੌੜੀ ਸਾਹਿਬ ਲੁਧਿਆਣੇ ਦੇ ਮੁਖ ਦੇ ਉਹਨਾਂ ਦੇ ਭਤੀਜੇ ਦੇ ਨਾਲ ਇਹ ਵਾਰਦਾਤ ਹੋਈ ਹੈ ਕਿ ਜੋ ਵੀ ਤੁਸੀਂ ਡਿਸੀਜਨ ਲਿਆ ਹੈ ਜੋ ਅਜ ਤੱਕ ਜੋ ਕੀਤਾ ਹੈ ਉਹ ਜਾ ਕੇ ਚੌਰੀ ਸਾਹਿਬ ਔਰ ਸਮਾਜ ਦੇ ਵਿੱਚ ਦੱਸਿਆ ਜਾਵੇ ਤੇ ਤੁਹਾਡੇ ਸਾਹਮਣੇ ਉਹਨਾਂ ਦੀ ਪੂਰੀ ਟੀਮ ਔਰ ਪੁਲਿਸ ਕਮਿਸ਼ਨਰ ਸ਼੍ਰੀ ਸੁਪਨ ਸ਼ਰਮਾ ਜੀ ਇੱਥੇ ਆਏ ਔਰ ਆ ਕੇ ਉਹਨਾਂ ਨੇ ਚੌਰੀ ਸਾਹਿਬ ਨੂੰ ਵਨ ਵਨ ਕਰਕੇ ਇੱਕ ਇੱਕ ਪੁਆਇੰਟ ਦੇ ਉੱਤੇ ਦੱਸਿਆ ਕਿ ਜਿਹੜੇ ਮਲਜ਼ਮ ਆ ਉਹ ਟਰੇਸ ਕਰ ਦਿੱਤੇ ਗਏ ਆ ਔਰ ਉਹਨਾਂ ਦੇ ਜਿਹੜੇ ਰੈਕਟਿਵ ਆ ਉਹ ਵੀ ਪਕੜ ਲਏ ਆ ਔਰ ਜਲਦ ਹੀ ਜਿਹੜੇ ਹੈ ਅਸੀਂ ਪ੍ਰੈਸ ਕਾਨਫਰੰਸ ਦੇ ਰਾਹੀਂ ਜੋ ਹੈ ਪਬਲਿਕ ਨੂੰ ਦੱਸਾਂਗੇ ਕਿ ਕਿਹੜਾ ਕਿਹੜਾ ਵਿਅਕਤੀ ਜਿਹੜਾ ਅਸੀਂ ਮੁਲਜ਼ਮ ਜਿਹੜਾ ਹੈ ਉਹ ਫੜਿਆ ਹੈ ਕੋਈ ਨਾ ਸਾਰੀਆਂ ਗੱਲਾਂ ਦੇ ਉੱਤੇ ਚਿੰਤਨ ਕਰਕੇ ਦਲੇ ਸਮਾਜ ਨੇ ਫੈਸਲਾ ਕੀਤਾ ਕਿ ਕੱਲ 12 ਵਜੇ ਸੇਵਨ ਹਸਪਤਾਲ ਦੇ ਵਿੱਚ ਕਾਰਤਿਕ ਬਗਨਜੀ ਦਾ ਜੋ ਪੋਸਟਮਾਸਟਰਮ ਕੀਤਾ ਜਾਏਗਾ ਔਰ 2 ਵਜੇ ਇਸੇ ਜਗ੍ਹਾ ਦੇਤੇ ਉਹਨਾਂ ਦੀ ਜਿਹੜੀ ਬਾਡੀ ਲਿਆਈ ਜਾਏਗੀ ਔਰ ਅਸੀਂ ਪੂਰਾ ਦਲੇ ਸਮਾਜ ਜਿਹੜਾ ਹੈ ਉਹਨਾਂ ਦੀ ਬਾਡੀ ਦੇ ਨਾਲ ਇੱਥੋਂ ਜਾ ਕੇ ਉਹਨਾਂ ਦਾ ਸੰਸਕਾਰ ਕਰਾਂਗੇ ਔਰ ਕੱਲ ਦਾ ਜੋ ਬੰਦ ਦਾ ਸੱਦਾ ਸੀਗਾ ਉਸ ਨੂੰ ਅਸੀਂ ਪੋਸਟਪੋਨਡ ਕੀਤਾ ਹੈ ਕਿਉਂਕਿ ਸਾਨੂੰ ਲੱਗਦਾ ਹੈ ਕਿ ਪੁਲਿਸ ਪੂਰੇ ਐਂਡ ਪੁਆਇੰਟ ਦੇ ਉੱਤੇ ਪਹੁੰਚ ਗਈ ਹੈ ਜੋ ਉਹਨਾਂ ਨੇ ਸਾਨੂੰ ਦੱਸਿਆ ਔਰ ਸਾਨੂੰ ਵੀ ਪੂਰਾ ਪਰੋਸਾ ਹੋਇਆ ਕਿ ਵਾਕਿਆ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਵਧੀਆ ਹੈ ਔਰ ਉਹਨਾਂ ਨੇ ਇਕੱਲੇ ਇਕੱਲੇ ਬੰਦੇ ਦੀ ਪਹਿਚਾਨ ਕਰ ਲਈ ਹੈ ਔਰ ਉਹਨਾਂ ਨੇ ਦੱਸਿਆ ਕਿ ਸਾਡੀਆਂ ਲਗਭਗ 7-8 ਟੀਮਾਂ ਜਿਹੜੀਆਂ ਉਹ ਉਹਨਾਂ ਨੂੰ ਪਕੜਨ ਦੇ ਵਾਸਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪਕੜਨ ਦੇ ਲਈ ਲੱਗੀਆਂ ਹੋਈਆਂ ਨੇ ਔਰ ਤੁਹਾਨੂੰ ਪੂਰਾ ਜਿਹੜਾ ਇਨਸਾਫ ਮਿਲੂਗਾ ਤੋਂ ਇਸ ਭਰੋਸੇ ਦੇ ਉੱਤੇ ਅਸੀਂ ਕੱਲ ਦਾ ਜੋ ਐਲਾਨ ਕੀਤਾ ਸੀ ਆ ਉਸ ਨੂੰ ਪੋਸਟਪੌਂਡ ਕਰਦੇ ਆ ਔਰ ਕੱਲ ਜੋ ਹੈ ਸੀ ਸਾਰੇ ਨਾਲ ਮਿਲ ਕੇ ਜੋ ਹੈ ਉਹਨਾਂ ਦੇ ਸੰਸਕਾਰ ਦੇ ਵਿੱਚ ਭਾਗ ਲਵਾਂਗੇ ਠੀਕ 2 ਵਜੇ ਜਿੰਨੇ ਵੀ ਸਾਥੀ ਹੈ ਉਹ ਸਾਰੇ ਇੱਥੇ ਪਹੁੰਚ ਕੇ ਦਾਰਤਕ ਵਕਨ ਦੀ ਸੰਸਕਾਰ ਦੇ ਵਿੱਚ ਸ਼ਾਮਲ ਹੋਵਾਂਗੇ ਤਾਂ ਨਮਾਜ਼ੀ ਬਹੁਤ ਬਹੁਤ ਧੰਨਵਾਦ ਕਰਨਾ ਚਾਹ ਰਾਂ ਸਾਰੇ ਦਲਿਤ ਸਮਾਜ ਦਾ ਕਿੱਲ ਬੜੀ ਵੱਡੀ ਤਦਾਦ ਦੇ ਅੰਦਰ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਸੀਗਾ ਉਸ ਦਾ ਜ਼ੈਡ ਜਿਹੜਾ ਵਾ ਖੜਾ ਪੋਜ਼ਿਟਿਵ ਨਿਕਲਿਆ ਵਾ ਜਦ ਮਾਨਜੋਗ ਪੁਲਿਸ ਕਮਿਸ਼ਨਰ ਖੁਦ ਕਾਟੀ ਮੱਲੇ ਚੌਧਰੀ ਯਸ਼ਪਾਲ ਜੀ ਕਿਉਂਕਿ ਇਹਨਾਂ ਦਾ ਉਹ ਤੀਜਾ ਸੀ ਖਰਤੀ ਬਗਣ ਬਲਕਿ ਮੈਂ ਦੂਜੇ ਸ਼ਬਦ ਅਚ ਕਹਿ ਸਕਦਾ ਕਿ ਉਹ ਸਾਡਾ ਸਾਰਿਆਂ ਦਾ ਬਹੁਤ ਪ੍ਰੀਆ ਬੱਚਾ ਸੀਗਾ ਉਹਦੇ ਲਈ ਬਹੁਤ ਸਾਰੀ ਡਿਟੇਲ ਡਿਸਕਸ਼ਨ ਜਿਹੜੀ ਹੈ ਉਹਨਾਂ ਦੇ ਆਫਿਸ ਚ ਵੀ ਅੱਜ ਹੋਈ ਆ ਤਾਂ ਉਹਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ ਇਸ ਕਰਕੇ ਅਸੀਂ ਸਰਵਸੰਮਤੀ ਨਾਲ ਸਾਰਿਆਂ ਨੇ ਸਲਾਮ ਮਸ਼ਾਅ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਕੱਲ 12 ਵਜੇ ਸਿਵਲ ਹਸਪੀਟਲ ਸਾਰੇ ਅਸੀਂ ਇਕੱਠੇ ਹੋਵਾਂਗੇ 2 ਵਜੇ ਘਾਟੀ ਮੱਲੇ ਪਰਮਪితਾ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਚੋ ਦਾ ਪਾਸ਼ਤਕ ਸ਼ਰੀਰ ਜਿਹੜਾ ਵਾ ਉਹ ਨਤਮਸਤਕ ਕਰਵਾਇਆ ਜਾਊਗਾ ਉਸ ਤੋਂ ਬਾਅਦ ਤਾਂ ਸਾਰਾ ਸਮਾਜ ਜਿਹੜਾ ਵਾ ਉਹਦਾ ਸੰਸਕਾਰ ਕਰਨ ਵਾਸਤੇ ਅਸੀਂ ਸਾਰੇ ਲੈ ਕੇ ਚੱਲਾਂਗੇ ਤਾਂ ਜਿਹੜਾ ਕੱਲ ਦੀ ਬੰਦ ਦੀ ਗੱਲ ਸੀਗੀ ਉਹ ਉਸ ਨੂੰ ਅਸੀਂ ਸਾਰੇ ਵਾਪਸ ਲੈਣੇ ਆ ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਤੇ ਵਿਸ਼ੇਸ਼ ਤੌਰ ਤੇ ਲੁਧਾਨੇ ਦੇ ਪੁਲਿਸ ਕਮਿਸ਼ਨਰ ਸ੍ਰੀ ਸੁਪਨ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਟੀਮ ਤੇ ਸਾਨੂੰ ਪੂਰਾ ਯਕੀਨ ਆ ਕਿ ਉਹ ਬੜੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਰਹੇ ਹੋ ਬਹੁਤ ਜਲਦ ਬਹੁਤ ਸਾਰਾ ਕੁਝ ਪ੍ਰਾਪਤੀਆਂ ਹੋ ਚੁੱਕੀਆਂ ਆ ਔਰ ਬਹੁਤ ਜਲਦ ਜਿਹੜਾ ਵਾ ਉਹ ਬਰੀਫਿੰਗ ਜਿਹੜੀ ਆ ਤੁਹਾਨੂੰ ਪ੍ਰੈਸ ਨੂੰ ਵੀ ਤੇ ਸ਼ਹਿਰ ਨੂੰ ਵੀ ਕਰਨਗੇ ਸ਼ਨੀਵਾਰ ਜੋ 카ਰ্তিক ਬਗੰਦਾ ਕੁਝ ਲੋਕਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਅਸੀਂ ਬੜੇ ਰੋਸ ਦੇ ਨਾਲ ਇੱਥੇ ਵੇ ਸਹਾਇਜਾ ਹੋ ਕੇ ਬੈਠੇ ਸੀ ਤੇ ਅੱਜ ਕੱਲ ਜਿਹੜੀ ਮੀਟਿੰਗ ਹੋਈ ਆ ਸਾਰੇ ਦਲਿਤ ਸਮਾਜ ਦੇ ਪੁਰ ਸ਼ਹਿਰ ਤੇ ਹੋਰ ਬਹੁਤ ਸਾਰੇ ਲੋਕ ਇੱਥੇ ਸਸਤਾਵਾ ਦੇ ਆਏ ਇੱਥੇ ਬ੍ਰਾਹਮਣ ਸਲਾਵਡੋ ਵੀ ਆਏ ਕਾਉਂਸਲਰ ਵੀ ਆਏ ਕੋਰੇ ਤੋਂ ਸਰਬਸਾਦ ਦੇ ਨਾਲ ਇੱਕ ਮਤਾ ਪਾਸ ਕੀਤਾ ਕਿ ਅਗਰ ਵੀਰਵਾਰ ਤੱਕ ਜਿਹੜੇ ਮੁਲਜ਼ਮਾਂ ਕਾਤਲੋਂ ਫੜੇ ਨਹੀਂ ਜਾਂਦੇ ਤੇ ਅਸੀਂ ਲੁਧਿਆਣਾ ਸ਼ਹਿਰ ਜਿਹੜਾ ਬੰਦ ਕਰਾਂਗੇ ਪਰ ਅੱਜ ਜਿਹੜੀ ਕਮੇਟੀ ਬਣਾਈ ਸੀ ਜਿਸ ਦੇ ਵਿੱਚ ਕਪਤਨ ਡੀਪੀ ਕੋਸਲਾ ਜੀ ਦਾਨਵ ਸਾਹਿਬ ਅਸ਼ਮੀਨੀ ਸੋਹਤਾ ਜੀ ਨਰੇਸ਼ ਤਗਾਂ ਜੀ ਬਲਵਿੰਦਰ ਬਿੱਟਾ ਜੀ ਆਨੰਦ ਕਿਸ਼ੋਰ ਜੀ ਇਹਨਾਂ ਦੀ ਕਮੇਟੀ ਬਣਾਈ ਸੀ ਕਮਿਸ਼ਨਰ ਬਣਾ ਕਦੀ ਮੀਟਿੰਗ ਹੋਈ ਉਸ ਤੋਂ ਬਾਅਦ ਇੱਥੇ ਸਾਡੇ ਕੋਲ ਮੰੰਦਰ ਪੁਲਿਸ ਕਮਿਸ਼ਨਰ ਜੀ ਸਪਨ ਸ਼ਰਮਾ ਜੀ ਉਹਨਾਂ ਦੇ ਨਾਲ ਉਹਦੇ ਜਿਹੜੇ ਕੋਆਰਡੀਨੇਟਰ ਨੇ ਹੋਰ ਆਫੀਸਰ ਡੀਸੀਪੀ ਏਸੀਪੀ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਫੀਸਰ ਆਏ ਉਹਨਾਂ ਨੇ ਬੜੀ ਡਿਟੇਲ ਦੇ ਨਾਲ ਸਾਨੂੰ ਜਿਹੜੀਆਂ ਕੁਝ ਗੱਲਾਂ ਸਾਡੇ ਜਾਣਕਾਰੀ ਹਿੱਤ ਨਹੀਂ ਜਾਣਕਾਰੀ ਦੇ ਵਿੱਚ ਨਹੀਂ ਸੀ ਬਹੁਤ ਸਾਰੀਆਂ ਬ੍ਰੇਕੇ ਦੇ ਨਾਲ ਉਹਨਾਂ ਨੇ ਜੋ ਉਹਨਾਂ ਦੀ ਅੱਜ ਤੱਕ ਦਾ ਕੰਮ ਕੀਤਾ ਉਹ ਸਾਡੇ ਧਿਆਨ 'ਚ ਲਿਆਉਂਦੀਆਂ ਅਤੇ ਸਾਰੇ ਸਮਾਜ ਨੇ ਮਹਿਸੂਸ ਕੀਤਾ ਕਿ ਅਸੀਂ ਜਿਹੜੀ ਫੋਰਸ ਦੀ ਕਾਰਵਾਈ ਤੋਂ ਉਹਨਾਂ ਦੇ ਕੰਮ ਤੋਂ ਸੰਤੁਸ਼ਟੀ ਦਿਖਾਈ ਹੈ ਜਿਹੜਾ ਬੰਦ ਦਾ ਜਿਹੜਾ ਉਹ ਅਸੀਂ ਪੋਸਟਪੋਨ ਕਰਦੇ ਹਾਂ ਲੁਧਿਆਣਾ ਬੰਦ ਹੈ ਜਿਹੜਾ ਸਦਾ ਤਸੀਲ ਪਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੱਲ कार्तिक ਵਗੰ ਦਾ 2 ਵਜੇ ਸੰਸਕਾਰ ਕਾਟੀ ਵਾਲਮੀਕੀ ਵਿਖੇ ਕੀਤਾ ਜਾ ਤਾਂ ਚੱਲੀ ਗੋਸ਼ਪ ਯਾਤਰਾ ਉਹਦੀ ਗਾਂਧੀ ਨਗਰ ਜੋ ਸ਼ਮਸ਼ਾਨ ਘਾਟਾ ਕਮਲਾ ਲੂਡੀਆਂ ਦੇ ਨਾਲ ਉੱਥੇ ਜਾਵਾਂਗੇ ਅਸੀਂ 2 ਵਜੇ ਤੇ ਸ਼ਹਿਰ ਵਾਸੀਆਂ ਨੇ ਉਹਦੇ دوست ਮਿੱਤਰਾਂ ਨੂੰ ਸਭ ਨੂੰ ਬੇਨਤੀ ਹੈ ਕਿ ਜਿੰਨੇ ਉਹਦੇ ਫਾਲੋਅਰ ਸੀਗੇ ਵੱਧ ਤੋਂ ਵੱਧ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਕਾਰਤਿਕ ਬਗੰਦੇ ਸੰਸਕਾਰ ਦੇ ਵਿੱਚ ਜ਼ਰੂਰ ਪਹੁੰਚਣ